ਲਓ ਜੀ, ਏਜੰਸੀ 'ਚ ਪਹੁੰਚ ਗਏ। ਇਹ ਸੰਤਾਲੀ ਖੜਾ, ਇੱਧਰ ਪੰਤਾਲੀ ਆ। ਅੰਦਰ ਸੌਦਾ ਚੱਲਦਾ, ਸੌਦਾ ਹੋ ਗਿਆ, ਚੱਲਦਾ ਗਿਆ ਸੌਦਾ ਨਿਬੇੜਤਾ। ਬਾਕੀ ਹੁਣ ਤੁਹਾਨੂੰ ਦੱਸਦੇ ਆ ਵੀ ਕਿਹੜੇ ਦਾ ਸੌਦਾ ਕਰਿਆ। ਮੈਂ ਜ਼ਿਆਦਾ ਖੁਸ਼ ਇਹਦੇ ਪਰ ਤਾਂ, ਮੈਂ ਕਿਹਾ ਵੀ ਫੋਰ ਬਾਈ ਫੋਰ ਲੈ ਲਾ, ਮੁੰਡੇ ਨੂੰ ਮੈਂ ਕਿਹਾ ਤਾਂ ਉਹ ਕਹਿੰਦਾ ਟੂ ਵੀਲ ਲੈਣਾ ਏ, ਵੀ ਫੋਰ ਬਾਈ ਫੋਰ ਮੈਂ ਬੜਾ ਲੈਣਾ ਏ, ਵੀ ਜੇ ਮੈਂ ਇਹ ਲੈ ਲਿਆ ਫਿਰ ਬਾਪੂ ਨੇ ਕਹਿੰਦਾ ਬੜਾ ਨਹੀਂ ਲੈ ਕੇ ਦੇਣਾ। ਮੈਂ ਤੇਰੀ ਗੱਲ ਇਹ ਵੀ ਠੀਕ ਆ ਭਾਈ। ਫਿਰ ਉਹਨੇ ਪੰਤਾਲੀ ਨਾਲ ਦਾ ਪੰਜਾਹ ਲੱਤਾ। ਇਹ ਮੇਰੇ ਸਾਡੂ ਸਾਹਿਬ ਭਾਈ, ਵਧਾਈਆਂ ਭਾਈ।
ਵਧਾਈਆਂ ਜੀ ਵੀਰ, ਵਧਾਈਆਂ।
ਹੋਰ
ਬਹੁਤ ਬਹੁਤ ਵਧਾਈਆਂ ਵੀ ਤੁਹਾਨੂੰ।
ਹੋ ਗਿਆ ਸੌਦਾ?
ਹੂੰ, ਸੌਦਾ ਹੋ ਗਿਆ।
ਕਿਆ ਮੁੰਡਾ ਖੁਸ਼ ਹੋ ਗਿਆ, ਬਸ ਠੀਕ ਆ।
ਹਰਮਨ ਨੂੰ ਹੋ ਗਿਆ।
ਹੈਂ?
ਹਰਮਨ ਨੂੰ ਹੋ ਗਿਆ।
ਹਾਂ ਤਰਨਜੀਤ।
ਹਾਂਜੀ।
ਠੀਕ ਆ?
ਐਨ ਓਕੇ।
ਓਕੇ।
ਹਾਂਜੀ।
ਹੁਣ ਪੰਜਾਹ ਕਰਿਆ ਫਾਈਨਲ ਫਿਰ?
ਹਾਂਜੀ, ਪੰਜਾਹ।
ਸੰਤਾਲੀ ਕੈਂਸਲ ਕਰਤਾ ਹੈ।
ਸੰਤਾਲੀ ਕੈਂਸਲ।
ਆਹ ਇਹ ਠੀਕ ਹੈ, ਰੇਟ ਦਾ ਤਾਂ ਪੰਜਾਹ ਸੱਠ ਹਜ਼ਾਰ ਦਾ ਫਰਕ ਆ।
ਬਿਲਕੁਲ।
ਫੀਚਰਾਂ ਦਾ ਕਿੰਨਾ ਫਰਕ ਪੈ ਗਿਆ?
T twenty gear.
T twenty gear
ਪੂਰੀ ਸਭ ਤੱਕ ਵੀ
ਉਹ ਆਪਾਂ ਨੂੰ ਚਲੋ ਥੋੜਾ ਜਿਹਾ ਜ਼ਿਆਦਾ ਸੋਚਣ ਵਾਲਾ ਕੰਮ ਆ। ਝੋਟਾ ਗੇਅਰ ਕਹੀ ਜਾਂਦਾ ਕੋਈ, ਕੋਈ ਕੁਛ ਕਹੀ ਜਾਂਦਾ ਹੈ।
ਬਿਲਕੁਲ।
ਦੇਖਦੇ ਆ ਬਾਹਰ ਖੜਾ ਉੱਧਰ।
ਹੂੰ।
ਦਿਖਾਉਂਦੇ ਆ।
ਅੱਜ ਆਇਆ ਨਾ ਨਹੀਂ ਇਹ?
ਉਹ ਨਹੀਂ ਆਇਆ, ਉਹਦੇ ਨਾਲ ਦਾ ਖੜਾ। ਉਹ ਜੀ ਦੇਖਦੇ ਆ। ਅੰਦਰ ਲਿਖਾਉਣ ਲੱਗਿਆ ਮੈਂ ਕਾਗਜ਼।
ਭੇਜਣੀ ਆ।
ਹੈ, ਉਹੀ ਕਹਿੰਦਾ ਮੈਂ ਚੀਜ਼ ਇਹ ਵੀ ਵਧੀਆ ਬਣਾਈ ਹੋਈ ਆ।
ਇਹਨਾਂ ਦੇ ਬਾਹਰ ਆ ਗਏ ਨਾ,
ਹੂੰ।
ਉਹ ਵੀ ਬਾਹਰ ਹੀ ਹੁੰਦੇ ਨੇ।
ਅਸੀਂ ਤਾਂ ਇੱਕਣੇ ਹੀ ਸੇਮ ਆ।
ਜਿਹੜੇ ਉਰੇ ਨੂੰ ਲਾਉਂਦੇ ਨਾ ਆਪਾਂ, ਉਰੇ ਨੂੰ ਉਹ ਬਹੁਤ ਔਖਾ।
ਉਹ ਔਖਾ ਹੀ। ਹੁਣ ਚੀਜ਼ ਨਾਲੀ ਟਰੈਕਟਰ ਦੀ
ਟਾਈਮ ਟਰੈਕਟਰ ਹੈ।
ਨਾਲੇ ਫੋਰਡ ਚਲਾਇਆ ਵਾ ਪਹਿਲਾਂ।
ਫੈਨ ਆ ਚਾਚਾ ਫੋਰਡ ਦਾ ਤਾਂ।
ਫੋਰਡ ਦਾ ਫੈਨ ਆ। ਆਇਆ ਹੀ ਨਹੀਂ ਉਹ। ਇਹਦੇ ਨਾਲ ਦਾ ਹੈ।
ਆਜਾ ਭਾਈ।
ਆਜਾ ਭਾਈ, ਵਧਾਈਆਂ ਹੋ ਗਈਆਂ।
ਵਧਾਈਆਂ ਵੀਰੇ।
ਮੁੰਡੇ ਗਏ ਅੱਜ ਹੌਲੀ ਹੌਲੀ ਅਸੀਂ ਵੀ ਕਰੂੰਗੇ ਕਿ ਮੈਂ ਪੰਜਾਹ ਪੰਜਾਹ ਪਸੰਦ ਆ ਗਿਆ।
ਹਾਂ ਹਾਂ, ਉਹ ਕਹਿੰਦੇ ਪਾਵਰ ਘੱਟ ਹੈ ਜੀ ਹੁਣ।
ਚਲਾ ਇਹ ਦੇਖੀ, ਉਹਦੇ ਨਾਲ ਤਾਂ ਦੂਆ ਖੜਾ ਉੱਧਰ। ਆਉਂਦੇ ਤੇ ਨਾਲ ਪੰਜਾਹ ਪੰਜਾਹ।
ਯਾਰ ਠੀਕ ਆ, ਫੇਰ ਪਾਵਰ ਦਾ ਚੱਕਰ ਪਈ ਜਾਣਾ।
ਦੂਆ ਟੱਪੇ ਆ ਉਹ।
ਹੂੰ।
ਪਾਵਰ ਬਹੁਤ ਵਧੀਆ, ਫਰਕ ਵਾਲੀ ਪਾਵਰ।
ਚੱਲ ਬਾਈ ਰੋਕ ਦੇ
ਇਹਦੇ ਨਾਲ ਦਾ ਹਰ ਨੂੰ ਪੰਜਾਹ ਹੋ ਹੈ।
ਹਾਂ, ਪੰਜਾਹ ਲਾ ਸਭ ਨੂੰ।
ਸੇਮ ਇਹੀ ਚੀਜ਼ ਆ।
ਹਾਂ, ਚੌਦਾਂ ਦੇ ਟਾਇਰ ਆ ਉਹਨੂੰ।
ਆਓ ਇਹਨੂੰ ਸੋਲਾਂ ਦੇ ਆ,
ਹਾਂ, ਬਾਕੀ ਸਾਰੇ ਹੀ ਇੱਕਣਾ ਸੇਮ।
ਇੱਕ ਹੀ ਟੀ ਟਵੰਟੀ ਹੈ,
ਟੀ ਟਵੰਟੀ ਹੋ ਗਈ ਇਹਦਾ ਵੀ।
ਇੱਕ ਏਅਰ ਕਲਿੰਡਰ ਹੋਊਗਾ ਉਹਨੂੰ ਉੱਪਰ ਸੁੱਕਾ ਨਾ ਤੇਲ ਦਾ।
ਹਾਂ, ਇੱਕ ਏਅਰ ਕਲੀਨਰ, ਬਾਕੀ ਸਾਰਾ ਪਲੇਟਫਾਰਮ ਇੱਕ ਨੇ।
ਹੂੰ
ਉਹ ਹੈ ਨਹੀਂ ਹਲੇ ਅਵੇਲੇਬਲ, ਕਿ ਦਸ ਕੁ ਦਿਨ ਤੱਕ ਕਹਿੰਦੇ ਆ ਵੀ ਹੋ ਜੂ।
ਹਾਂ,
ਦੇਖ ਲੈ ਭਾਈ, ਹੁਣ ਇਹੀ ਆ ਭਾਈ।
ਹੂੰ
ਮੈਂ ਕੀ ਦੇਖਣ ਲੱਗਿਆ ਵੀ ਖੁੱਲਾ ਹੈ।
ਹਾਂ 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 ਬਹੁਤ ਖੁੱਲਾ ਇਹ ਤਾਂ, ਇਹ ਤੰਗ ਆ ਥੋੜਾ ਜਿਹਾ।
ਬਸ
ਉੱਪਰ ਬੈਠ ਕੇ ਦੇਖ ਲੈ ਚਾਚੇ।
ਬਹੁਤ ਤੰਗ ਕਰ।
ਬੈਠ ਕੇ ਦੇਖ ਲੈ ਇੱਕ ਵਾਰੀ, ਹੁਣ ਇਹੀ ਚੀਜ਼ ਆ।
ਨਹੀਂ, ਬਸ ਓਕੇ ਹੈ।
ਇਹ ਤੰਗ ਆ ਥੋੜਾ ਜਿਹਾ ਇਹੀ।
ਹੂੰ ਹੂੰ ਉਹ ਤੰਗ ਹੈ ਬੈਠ ਨੂੰ।
ਉਹ ਪੁਰਾਣਾ ਮਾਡਲ ਆ ਗਿਆ ਨਾ, ਇਹ ਨਵਾਂ ਮਾਡਲ ਆ ਗਿਆ।
ਹਾਂ,
ਜਾਣੀ ਪਾਵਰ ਛੇਵੇਂ ਦੀ ਇਹ।
ਆਹੋ ਇਹ ਸੱਠ ਚ ਲੈ ਲਿਆ ਪੰਜਾਹ ਪਾਵਰ ਆਪਾਂ ਨੇ।
ਹਾਂ, ਜਾਣੀ ਉਹਦੀ ਪਾਵਰ ਘੱਟ ਦੀ ਪੰਤਾਲੀ ਦੀ।
ਇਹ ਤਾਂ ਹੈ, ਹੁਣ ਇਹ ਸੱਠ ਹਾਰਸ ਪਾਵਰ ਦਾ ਹੋ ਗਿਆ ਨਾ, ਸੌਰੀ ਪੰਜਾਹ ਦਾ ਹੋ ਗਿਆ।
ਹੂੰ।
ਔਰ ਚੌਦਾਂ ਦੇ ਦੀ ਚੁਆਇਸ ਦੀ ਟਾਇਰਾਂ ਦੀ, ਤੇਰਾ ਚੌਦਾਂ ਦਾ ਪੂਰਾ ਹੋ ਗਿਆ।
ਹਾਂ, ਮੂਹਰੇ ਸੱਤ ਪੰਜਾਹ ਦੇ ਆ,
ਉਹਦੇ ਸੱਤ ਸੱਤ ਦੇ ਟਾਇਰ ਉਦੋਂ ਹੀ ਬਦਲਣ ਦੀ ਲੋੜ ਹੋਣੀ।
ਬਦਲ ਦੇਣੇ।
ਜੇ ਬਦਲੇ ਹੋਣੇ
ਹੁਣ ਹੌਲੀ ਹੌਲੀ ਤਾਂ ਹੌਲੀ ਹੌਲੀ ਤਾਂ ਬਦਲ ਹੋਣੇ ਸਭ ਕੁਝ।
ਉਹ ਨਾ ਪਿਛਲੇ
ਮੈਂ ਟਾਇਰ ਨਹੀਂ ਬਦਲਣਾ ਪਿਛਲੇ।
ਉਹਨਾਂ ਪਿਛਲੇ ਤਾਂ ਚੌਦਾਂ ਦੀ ਰੱਖਣੇ ਆ ਕਿੰਨੇ ਕਰਕੇ
ਨਹੀਂ, ਇਹਨਾਂ ਨੂੰ ਕਹਿੰਦਾ ਐਮ ਆਰ ਐਫ ਦੇ ਚਾਹੀਦੇ ਮਗਰ ਦੇ।
ਹਾਂ, ਉਹ ਕਹਿ
ਯਾਰ ਕਿਹੜੇ ਆਉਂਦੇ ਆ
ਇਹਨਾਂ ਨੂੰ ਵਿੱਚੇ ਐਮ ਆਰ ਐਫ ਦੇ ਆਏ ਨੇ, ਵਿੱਚੇ ਅਪੋਲੋ ਦੇ ਸਾਈਜ਼।
ਚਲੋ ਤਾਂ ਮੌਕੇ ਗੱਲ ਹੋ ਜੇ ਕਰਦਾ ਕੋਈ ਨਹੀਂ। ਇਹ ਵੀ ਸੱਠ ਹੈ, ਇਹ ਦੂਆ ਆ ਗਿਆ ਨਾ,
ਨਾ ਇਹ ਵੀ ਉਹੀ ਹੈ ਜੀ।
ਇਹਦੇ ਨਾਲ ਦਾ ਹੀ ਹੈ।
ਹਾਂ, ਸੇਮ ਹੀ ਹੈ।
ਤੇ ਉੱਧਰ ਸਟਾਰਟ ਮੈਂ ਕਿਹਾ ਆਪਾਂ ਨੇ ਉਹ ਕਰਕੇ ਦੇਖਿਆ ਤਾਂ
ਹੂੰ।
ਇਹ ਪਚਵੰਜਾ ਹੀ ਦਿੱਤੀ ਚੱਲ, ਤੂੰ ਨੌ ਸੱਠ ਦਿੱਤਾ ਵਾ।
ਜਾਣੀ ਚੌਦਾਂ ਦੇ ਟਾਇਰਾਂ ਵਾਲਾ ਹੋ ਗਿਆ ਪੂਰਾ।
ਚੱਲ ਆ ਜਾ ਦੇਖਦੇ ਉੱਧਰ ਦੂਆ ਕਿਆ ਕਹਿੰਦਾ। ਮੈਂ ਤੈਨੂੰ ਜ਼ੋਰ ਲਾਇਆ ਤਾਂ ਵੀ ਫੋਰ ਬਾਈ ਫੋਰ ਲੈ ਲੈ, ਇਹ ਕਹਿੰਦਾ ਫੋਰ ਬਾਈ ਫੋਰ ਬੜਾ ਲੈਣਾ ਏ। ਇਹ ਛੋਟੇ ਨੂੰ ਮੰਨਿਆ ਨਹੀਂ ਹੈਗਾ।
ਚੱਲ ਉਹਦਾ ਪੰਜਾਹ ਹੀ ਦੇ ਦਿਓ। ਹਾਂ, ਪੰਜਾਹ ਦਾ ਵੀ ਮਾੜਾ ਮੋਟਾ ਵੀ ਮੁੱਲ ਚਲਾ
ਚੱਲ ਕੋਈ ਨਹੀਂ, ਪੰਜਾਹ ਸਹੀ ਹੋਣੀ ਇਹਦੇ ਨਾਲ ਤਾਂ।
ਹਾਂਜੀ।
ਤੁਹਾਨੂੰ ਜ਼ਿਆਦਾ ਫੰਕਸ਼ਨ ਦਾ ਪਤਾ, ਸਾਨੂੰ ਤਾਂ ਇਹ ਪਤਾ ਵੀ ਬਸ ਇਹ ਪੰਤਾਲੀ ਆ, ਉਹ ਪੰਜਾਹ ਏ। ਉਹ
ਬਿਲਕੁਲ, ਬਾਕੀ ਚਲਾ ਕੇ ਦੇਖਾਂਗੇ ਹੁਣ।
ਇਹਦੇ ਉਹਦੇ 'ਚ ਕੀ ਫਰਕ ਆ? ਇਹਦੇ ਉਹਦੇ 'ਚ ਕੀ ਫਰਕ ਆ, ਤੂੰ ਦੱਸ ਦੱਸ।
ਪਤਾ ਇਹਦੀ ਪਾਵਰ ਘੱਟ ਹੈ ਜੀ, ਉਹਦੀ ਵੱਧ ਹੈ।
ਉਹ ਤਾਂ ਉਹ ਸੌਖਾ ਜਿਹਾ ਕੰਮ ਤਾਂ ਸਾਨੂੰ ਵੀ ਪਤਾ ਪੰਤਾਲੀ ਪੰਜਾਹ, ਬਾਕੀ ਚੀਜ਼ਾਂ
ਹਾਂਜੀ, ਬਾਕੀ ਚਲਾ ਕੇ ਦੇਖਾਂਗੇ ਜੀ।
ਬਾਕੀ ਚਲਾ ਕੇ ਚੱਲ ਫਿਰ ਚੱਲੀਏ ਹੁਣ, ਕੁਆਲਿਟੀ ਤਾਂ ਹੋ ਗਈ।
ਹਾਂਜੀ। ਹਾਂ, ਪਾਰਟੀ ਹੋ ਗਈ ਜੀ।
ਚੱਲ ਠੀਕ ਹੈ।
ਠੀਕ ਹੈ, ਓਕੇ।
ਲਓ ਜੀ, ਐ ਦੁਕਾਨ ਤੇ ਏਜੰਸੀ ਤੇ ਸੌਦਾ ਕਰਿਆ। ਹੋਰ ਜੀ ਕੀ ਹਾਲ ਆ ਜੀ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹੋ ਗਿਆ ਫਿਰ, ਨਿਬੜ ਗਿਆ।
ਆਈ ਹਾਂ, ਨਿਬੜ ਗਿਆ।
ਪੰਤਾਲੀ ਲੈਣ ਆਏ ਤੇ ਪੰਜਾਹ ਲੈ ਚੱਲੇ ਹੈ।
ਮੈਂ ਲਾਲਾ ਜੀ ਨੇ ਆਪਣੇ ਆਪ ਕਹਿੰਦੇ ਵੀ ਘਰ ਜਾਣਾ ਵੀ ਕੋਈ ਚੱਕਰ ਹੀ ਨਹੀਂ ਹੈਗਾ, ਵੀ ਤੁਹਾਨੂੰ ਪੰਜਾਹ ਹੀ ਦੇ ਕੇ ਤੋਰਨਾ।
ਹਾਂ, ਲਾਲਾ ਜੀ ਨੇ ਫੀਚਰ ਇਹ ਜਗਣਾ ਤੇ ਪੰਤਾਲੀ ਛੱਡ ਕੇ ਪੰਜਾਹ ਲੈਣਾ ਪੈ ਗਿਆ ਹੈ ਲਾਲਾ ਜੀ।
ਹਾਂ ਜੀ, ਹਾਂ ਹਾਂ ਜੀ, ਇਹ ਕਹਿੰਦਾ ਵੀ ਫਰਕ ਫਰਕ ਥੋੜਾ ਜਿਹਾ ਤਾਂ ਫੀਚਰ ਜ਼ਿਆਦਾ ਤੇ
ਹਾਂਜੀ, ਬਿਲਕੁਲ ਜੀ, ਬਿਲਕੁਲ।
ਉਹੀ ਤਾਂ ਮੈਂ ਦੇਦਾ ਹੀ।
ਫੀਚਰ ਜ਼ਿਆਦਾ ਐਡਵਾਂਸ ਸੀ। ਜਿਹੜਾ ਪੰਜਾਹ ਟਰੈਕਟਰ ਸਾਡਾ ਹੈਗਾ, ਉਹ ਚ ਸਾਈਡ ਸ਼ਿਫਟ ਗੇਅਰ ਆ ਜੀ, ਈਪੀਆਈ ਰਿਡਕਸ਼ਨ ਆ, ਜਿਹਨੂੰ ਐਪੀਸਾਈਕਲਿਕ ਰਿਡਕਸ਼ਨ ਕਹਿ ਦਿੰਦੇ ਆ।
ਹੂੰ,
ਉਹਦੇ ਨਾਲ ਕਰਾਊਨ ਦੀ ਲਾਈਫ ਲਾਈਫ ਆ ਜਿਹੜੀ ਦਸ ਤੋਂ ਪੰਦਰਾਂ ਸਾਲ ਵੱਧ ਜਾਂਦੀ ਹੈ ਜੀ। ਝਟਕੇ ਨੂੰ ਐਬਜ਼ੌਰਬ ਕਰ ਲੈਂਦਾ ਹੈ ਉਹ ਜਿਹੜੀ ਈਪੀਆਈ ਰਿਡਕਸ਼ਨ ਆ।
ਅੱਛਾ ਜੀ।
ਸਾਈਡ ਸ਼ਿਫਟ ਗੇਅਰ ਆ ਜੀ, ਇੰਡੀਪੈਂਡੈਂਟ ਪੀਟੀਓ ਆ ਜੀ, ਆਈਪੀਟੀਓ ਦੇ ਦਿੱਤਾ।
ਇਹ ਪੰਤਾਲੀ ਚ ਨਹੀਂ ਹੈਗੇ ਜੀ? ਹੈਂ?
ਇਹ ਪੰਤਾਲੀ ਚ ਆਈਪੀਟੀਓ ਨਹੀਂ ਹੈਗਾ, ਹਾਈ ਲੋ ਮੀਡੀਅਮ ਹੈਗਾ, ਬਟ ਉਹ ਪੰਤਾਲੀ ਐਚਪੀ ਚ ਆ, ਇਹ ਪੰਜਾਹ ਐਚਪੀ ਚ।
ਠੀਕ ਆ।
ਫੀਚਰ ਸੱਠ ਟਰੈਕਟਰ ਵਾਲੇ ਮਿਲ ਰਹੇ ਆ, ਕਿਉਂਕਿ ਇਹ ਚ ਇੰਡੀਪੈਂਡੈਂਟ ਪੀਟੀਓ ਵੀ ਆ ਗਿਆ, ਸਾਈਡ ਸ਼ਿਫਟ ਗੇਅਰ ਵੀ ਆ ਗਿਆ, ਟੀ ਟਵੰਟੀ ਗੇਅਰ ਵੀ ਆ ਗਿਆ ਜੀ ਇਹ ਚ, ਠੀਕ ਹੈ ਨਾ ਜੀ।
ਹੂੰ, ਠੀਕ ਆ,
ਫਿਰ ਨਾਲ ਅਸੈਸਰੀ ਅਸੀਂ ਪੂਰੀ ਦੇ ਰਹੇ ਹਾਂ ਇਹਨਾਂ ਨੂੰ, ਬੰਪਰ ਆ, ਟੌਪ ਲਿੰਕ ਆ, ਟੂਲ ਕਿੱਟ ਆ, ਹੁੱਕ ਆ, ਡਰਾਵਰ ਅਸੀਂ ਖੋਲ ਕੇ ਦਿੰਦੇ ਆ, ਜਿਹਦਾ ਕਿ ਅਪਰੋਕਸੀਮੇਟ ਵਜਨ ਬਾਰਾਂ ਕਿਲੋ ਹੁੰਦਾ ਜੀ। ਹੈਵੀ ਡਿਊਟੀ ਹੁੰਦੀ ਆ, ਈ ਐਨ ਪੰਦਰਾਂ ਲੋਹੇ ਦੀ ਹੁੰਦੀ ਆ ਜੀ ਸਪੈਸ਼ਲ।
ਠੀਕ ਆ। ਹੋਰ
ਬਸ ਹੋਰ ਤਾਂ ਇੱਕ ਨਹੀਂ ਆ ਬਸ।
ਚਲੋ ਪਸੰਦ ਆ ਗਿਆ ਇਹੀ, ਠੀਕ ਆ। ਬਾਕੀ ਮੈਂ ਤਾਂ ਇਹਨੂੰ ਜ਼ੋਰ ਲਾਉਂਦਾ ਤਾਂ ਫੋਰ ਬਾਈ ਫੋਰ ਦਾ, ਇਹ ਕਹਿੰਦਾ ਮੈਂ ਬੜਾ ਲੈਣਾ ਫੋਰ ਬਾਈ ਫੋਰ, ਇਹ ਨਹੀਂ ਲੈਣਾ ਕਹਿੰਦਾ, ਇਹ ਤੇ ਵੀ ਬੜਾ।
ਹਾਂ,
ਨਹੀਂ, ਇਹ ਦੇਖੋ ਕੁਆਲਿਟੀ ਬੈਸਟ ਆ। ਇਹਦੀ ਜਿਹੜੀ ਲਿਫਟ ਕਪੈਸਿਟੀ ਆ, ਉਹ ਵੀ ਪੱਚੀ ਸੌ ਕਿਲੋ ਦੀ ਆ ਜੀ, ਪੰਜਾਹ ਦੀ, ਕਿਉਂਕਿ ਅਪਰੋਕਸੀਮੇਟ ਸੱਠ ਦੀ ਵੀ ਲਿਫਟ ਕਪੈਸਿਟੀ ਇੰਨੀ ਓ ਆ ਪੱਚੀ ਸੌ ਕੇਜੀ ਦੀ।
ਪੰਜਾਹ ਦੀ।
ਇਹਦੇ ਤੇ ਤੁਸੀਂ ਸੁਪਰ ਸੀਡਰ ਵੀ ਈਜ਼ੀਲੀ ਚਲਾ ਸਕਦੇ ਆ।
ਇਹਦਾ ਕਿੰਨਾ ਕੁ ਫਰਕ ਆ ਜਿਹੜਾ ਸੰਤਾਲੀ ਆਪਣਾ ਇਹ ਫੋਰ ਬਾਈ ਫੋਰ ਦਾ?
ਜਿਹੜਾ ਸੰਤਾਲੀ ਆ ਜੀ, ਇਹ ਸੰਤਾਲੀ ਐਚਪੀ ਚ ਆ ਜੀ, ਫੋਰ ਬਾਈ ਫੋਰ।
ਉਹ ਫੰਕਸ਼ਨ ਜਿਹੜੇ ਪੰਜਾਹ ਦੇ ਦੱਸੇ ਤੇ ਉਹਦੇ ਵਾਲੇ ਹੈਗੇ ਇਹਦੇ ਚ?
ਆ ਫੀਚਰ ਇਹ ਚ ਸਮਾਰਟ ਲਿਫਟ ਆ ਗਈ ਜੀ, ਉਹਦੇ ਨਾਲੋਂ ਐਡੀਸ਼ਨ ਫੀਚਰ ਆ ਜਿਹੜਾ। ਉਹ ਚ ਈਪੀਆਈ ਰਿਡਕਸ਼ਨ ਹੈਵੀ ਡਿਊਟੀ ਆ, ਇਹ ਚ ਅਲੱਗ ਤਰ੍ਹਾਂ ਦੀ ਜਿਹੜੀ ਰਿਡਕਸ਼ਨ ਹੈਗੀ ਆ ਸ਼ਾਰਟ ਚ।
ਉਹ ਅਲੱਗ ਆ ਉਹਦੇ ਨਾਲੋਂ, ਪੰਜਾਹ ਨਾਲੋਂ ਫਰਕ ਹੈ ਇਹਦਾ।
ਹਾਂਜੀ, ਇਹ ਪੰਜਾਹ ਨਾਲੋਂ ਫਰਕ ਆ। ਇਹ ਮਤਲਬ ਪੰਤਾਲੀ ਐਚਪੀ ਚ ਆ। ਇਹ ਚ ਇੰਡੀਪੈਂਡੈਂਟ ਪੀਟੀਓ ਨਹੀਂ ਹੈਗਾ, ਈਪੀਆਈ ਰਿਡਕਸ਼ਨ ਉਹਦੀ ਹੈਵੀ ਆ, ਇਹਦੀ ਥੋੜੀ ਜੀ ਡਿਫਰੈਂਸ ਤਰੀਕੇ ਨਾਲ ਬਣਾਈ ਵੀ ਆ,
ਹਾਂ, ਇਹਨਾਂ ਦਾ ਲੈਦਾ ਹੀ
ਠੀਕ ਆ,
ਠੀਕ ਹੈ ਨਾ ਜੀ।
ਕੈਟਾਗਰੀ ਦੇ।
ਅਲੱਗ ਕੈਟਾਗਰੀ ਚ, ਕਿਉਂਕਿ ਪ੍ਰੋਮੈਕਸ ਸੀਰੀਜ਼ ਆ ਗਈ ਜੀ ਇਹ।
ਹਾਂ, ਇਹਦਾ ਫਰਕ ਆ।
ਚਲੋ ਠੀਕ ਆ ਜੀ ਫਿਰ, ਜਿਹੜਾ ਪਸੰਦ ਆ ਗਿਆ ਮੁੰਡੇ ਨੇ ਉਹੀ
ਹਾਂਜੀ
ਹਾਂ,
ਲੈਣਾ। ਪੰਤਾਲੀ ਜਾਏ ਤੇ ਠੀਕ ਆ ਜੀ।
ਹਾਂਜੀ ਹਾਂਜੀ ਬਾਕੀ ਮੁਬਾਰਕਾਂ ਬਹੁਤ ਬਹੁਤ ਹਰਮਨ ਜੀ ਨੂੰ।
ਧੰਨਵਾਦ ਜੀ।
ਕਦ ਕੁ ਡਿਲੀਵਰੀ ਕਹਿੰਦੇ ਆ?
ਦਸ ਦਿਨਾਂ ਦੇ ਵਿੱਚ।
ਡਿਲੀਵਰੀ ਅਸੀਂ ਬਸ ਵਿਦ ਇਨ ਅ ਵੀਕ ਦੇ ਦਾਂਗੇ, ਹਫਤੇ ਦੇ ਵਿੱਚ ਵਿੱਚ।
ਬਾ ਠੀਕ ਆ, ਕੋਈ ਨਹੀਂ, ਆ ਗਏ ਫਿਰ, ਸਮਾਂ ਹੋਰ ਵੀ ਵਿਕਣੇ ਆ।
ਹਾਂ, ਨਹੀਂ ਨਹੀਂ, ਬਿਲਕੁਲ ਜੀ, ਠੀਕ ਹੈ ਜੀ, ਓਕੇ ਜੀ, ਓਕੇ ਜੀ।
ਚਲੋ ਠੀਕ ਹੈ ਜੀ।